ਜੋ ਬੋਲੇ ਸੋਨ ਰੁਪਏ ਭਗਵਾਨ ਵਾਲਮੀਕਿ ਮਹਾਰਾਜ ਜੀ ਕੀ ਹੈ ਸ਼੍ਰੀ ਸ਼੍ਰੀ 108 ਸਤਿਗੁਰੂ ਗਿਆਨਨਾਥ ਜੀ ਮਹਾਰਾਜ ਜੀ ਕੀ ਹੈ ਸਤਿਗੁਰੂ ਪੂਰਨਨਾਥ ਜੀ ਮਹਾਰਾਜ ਜੀ ਕੀ ਹੈ ਗੁਰੂ ਘਰੇ ਸਾਹ ਸੰਗਤ ਜੀ ਜੋ ਕਿ 22 ਤਰੀਕ ਨੂੰ ਸੰਤਾ ਮਹਾਪੁਰਸ਼ਾ ਦੀ ਰਹਿਮਾਈ ਹੇਠ ਤੀਰ ਤੇ ਲਾਲ ਰੰਗ ਤੇ ਤੀਰ کمان ਵਾਲਾ ਨਿਸ਼ਾਨ ਸਾਹਿਬ ਚੜਾਇਆ ਗਿਆ ਸੀ ਜੋ ਆਪਸ ਵਿੱਚ ਮਨਮਟਾਵ ਆਪਸੀ ਮਟਾਵ ਹੈਗੇ ਸੀ ਅੱਜ ਸਾਰਿਆਂ ਦੀ ਆਪਸ ਵਿੱਚ ਸਹਿਮਤੀ ਹੋਈ ਹੈ ਕਿ ਲਾਲ ਰੰਗ ਤੀਰ کمان ਨੂੰ ਜਿਹੜੀ ਮਾਨਤਾ ਦਿੱਤੀ ਗਈ ਹੈ ਉਹ ਦੂਸਰਾ ਜਿਹੜੀ ਪਾਵਨ ਸੱਤੇ ਚਿੰਨ ਨੂੰ ਲੈ ਕੇ ਚਰਚਾ ਚੱਲ ਰਹੀ ਹੈ ਉਹ ਗਾਂ ਹੋਰ ਮੀਟਗਾ ਕਰਕੇ ਜਿਹੜੀ ਚਰਚਾ ਚੱਲਦੀ ਰਹੂਗੀ ਹੋਰ ਵੀ ਬਾਹਰਲੇ ਸਾਰੇ ਸੰਤਾ ਮਹਾਪੁਰਸ਼ਾਂ ਨੂੰ ਨਾਲ ਲੈ ਕੇ ਪਾਵਨ ਸੱਤੇ ਚਨ ਤੇ ਵਿਚਾਰ ਚਰਚਾ ਕੀਤੀ ਜਾਊਗੀ ਔਰ ਚर्चा ਕਰਨ ਤੋਂ ਬਾਅਦ ਜੋ ਵੀ ਸੰਤਾ ਮਹਾਪੁਰਸ਼ਾਂ ਦੀ ਆਪਸੀ ਸਹਿਮਤੀ ਹੋ ਗਈ ਉਹ ਚੀਜ਼ ਨੂੰ ਸਾਹਮਣੇ ਲਿਆਂਦਾ ਜਾਊਗਾ ਜੋ ਬੋਲੇ 100 ਰੁਪਏ ਭਗਵਾਨ ਵਾਲਮੀਕ ਮਹਾਰਾਜ ਕੀ ਜੈ ਸ੍ਰੀ ਸ੍ਰੀ 108 ਸਤਿਗੁਰੂ ਗਿਆਨ ਜੀ ਮਹਾਰਾਜ ਕੀ ਜੈ 30 ਸਤਿਗੁਰੂ ਪੁਰਨਾ ਜੀ ਮਹਾਰਾਜ ਦੀ ਜੈ 30 ਤਰੀਕ ਦਾ ਜੋ ਬੋਲੇ 100 ਰੁਪਏ ਭਗਵਾਨ ਵਾਲਮੀਕ ਮਹਾਰਾਜ ਕੀ ਜੈ ਸਤਿਗੁਰੂ ਗਿਆਨ ਨਾ ਜੀ ਮਹਾਰਾਜ ਕੀ ਜੈ ਪੂਰੀ ਸਾਰ ਸੰਗਤ ਨੂੰ ਬੇਨਤੀ ਕੀਤੀ ਜਾਂਦੀ ਆ ਕਿ ਜੋ 27 ਤਰੀਕ ਨੂੰ ਪੀਰ ਕਮਾਨ ਦਾ ਲਾ ਰੰਗ ਦਾ ਇਨਸਾਨ ਸਾਹਿਬ ਪੂਰੇ ਸੰਸਮਾਜ ਦੀ ਰਹਿਨਮਾਈ ਹੈਡ ਸਮਾਜ ਦੀ ਰਹਿਨਮਾਈ ਹੈਡ ਕਿਹਾਇਆ ਗਿਆ ਸੀ ਤੇ ਉਸ ਦੇ ਵਿੱਚ ਜੋ ਸਾਡੇ ਸਮਾਜ ਵਿੱਚ ਹੋਮ ਵਿੱਚ ਜਿਹੜਾ ਕੋਈ ਕਿਸੇ ਨੂੰ ਬਾਦਵਾ ਦੀਦਾ ਸੀਗਾ ਕੁਝ ਲੋਕਾਂ ਨੇ ਵੀਡੀਓ ਪਾ ਪਾ ਕੇ ਵੀ ਕੁਝ ਜ਼ਿਆਦਾ ਕਰ ਦਿੱਤਾ ਗਿਆ ਅਸੀਂ ਇਕੱਠੇ ਹੈਗੇ ਆ ਕੋਈ ਐਦਾਂ ਦੀ ਗੱਲ ਨਹੀਂ ਸਾਡੇ ਆਪੋ ਵਿੱਚ ਦੀ ਗੁੱਸੇ ਰਾਜੀ ਵੀ ਹੋਣਾ ਹੀ ਰਾਜੀ ਵੀ ਹੋਣਾ ਇੱਕ ਦੂਜੇ ਦੇ ਨਾਲ ਉਹਦੇ ਵਿੱਚ ਇਹ ਆ ਵੀ ਜਿਹੜਾ 30 ਤਰੀਕ ਦਾ ਸਮਾਗਮ ਰੱਖਿਆ ਗਿਆ ਵਾ ਔਰ ਦਸਤਾਰਾਮ ਸਿੰਘ ਵੱਲੋਂ 20 ਤਰੀਕ ਦਾ ਉਤਸਵ ਆ ਕੇ ਇਹਨਾਂ ਨੇ ਅਰਦਾਸ ਕੀਤੀ مالک ਦੇ ਅੱਗੇ ਸਾਰਿਆਂ ਨੇ ਹੀ ਰਲ ਕੇ ਮਿਲ ਕੇ ਕਰਨੀ ਹੈਗੀ ਆ ਤੇ ਜਿਹੜਾ ਸਾਂਝਾ ਪ੍ਰੋਗਰਾਮ ਜਿਹੜਾ ਅਸੀਂ ਇੱਥੇ ਕਰ ਰਹੇ ਹਾਂ ਤੇ ਦਸਤਾਰਾਮ ਸਿੰਘ ਨਾਲ ਜਿੰਨਾ ਸੰਗਤ ਸਭਾ ਜਾਊਗਾ ਸੰਤ ਸਮਾਜ ਵੱਲੋਂ ਸੰਗਤਾਂ ਵੱਲੋਂ ਉਹਨਾਂ ਨੂੰ ਮਾਨ ਸਨਮਾਨ ਸਤਿਕਾਰ ਕੀਤਾ ਜਾਊਗਾ ਇਹਨਾਂ ਨੂੰ ਤੇ ਉਸ ਤੋਂ ਬਾਅਦ ਜਿਹੜੀ ਆਪਣੀ ਕੋਈ ਵੇ ਕੋਈ ਸੱਚਾ ਜਾਂ ਤੇ ਨਿਸ਼ਾਨ ਦੀ ਜਿਹੜੀ ਗੱਲ ਚੱਲਦੀ ਹੈਗੀ ਆ ਉਹ ਆਪਣੇ ਜੋ ਸੰਤ ਸਮਾਜ ਸਾਰੀ ਬੈਠ ਕਰਾਂਗੇ ਉਹਦੇ ਵਿੱਚ ਵਿਚਾਰ ਚਰਚਾ ਸਾਰੇ ਕਰਾਂਗੇ ਰਲ ਕੇ ਮਿਲ ਕੇ ਆਪਾਂ ਜਿਹੜੇ ਹੈਗੇ ਚੱਲਦੇ ਰਹੂਗੀ ਵਿਚਾਰ ਉਹਦਾ ਕੋਈ ਨਾ ਕੋਈ ਕੁਝ ਨੂੰ ਕੋਈ ਬਾਅਦ ਦੇ ਵਿੱਚ ਆਪਣਾ ਚੱਲਦਾ ਰਹੇ ਜੋ ਬੋਲੇ ਸੁੰਦਰ ਬਹਿ ਬਾਗੀ ਮਹਾਰਾਜ ਜੀ ਦਾ ਜਿਹੜੇ ਸਤਿਗੁਰੂ ਗਿਆਨनाथ ਜੀ ਮਹਾਰਾਜ ਜੀ ਹਾਂ ਜੀ ਮਹਾਰਾ ਮਰਗੀਦ ਨੂੰ ਬੋਲਣ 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 ਜੋ ਬੋਲੇ ਸੋਨਰ ਭੈ ਮਾਨੋ ਮੋਹ ਜੀ ਸਹਿਬ ਸਤਿਗੁਰ ਗਿਆਨ ਦਾਤ ਮਹਾਰਾਜ ਕੀ ਜੈ ਸਭ ਦੇਸ਼ ਵਾਸੀਆਂ ਨੂੰ ਤੇ ਪ੍ਰਮਾਤਮਾ ਵਾਲਮੀਕ ਮਹਾਰਾਜ ਨੂੰ ਪਿਆਰ ਕਰਨ ਵਾਲਿਆਂ ਨੂੰ ਅਪੀਲ ਕਰਦੇ ਆ ਕਿ ਜੋ 30 ਤਰੀਕ ਨੂੰ ਪ੍ਰੋਗਰਾਮ ਹੋ ਰਿਹਾ ਵਾ ਉਹ ਜਿਹੜਾ ਉਹ ਸਾਜੇ ਪੱਤਰ ਤੇ ਹੋਏਗਾ ਕਿ ਖਾਦਾ ਸਮਾਜ ਜਿਹੜਾ ਇਕੱਠਾ ਵਾ ਇਕੱਠਾ ਹੋ ਕੇ ਜਿਹੜਾ ਉਹ ਦਿਨ ਮਨਾਇਆ ਜਾਊਗਾ ਜੈ ਵਾਲਮੀ ਕੀ ਹਰ ਹਰ ਵਾ आ धर्म प्रेमियों जय वाल्मीकि हाँ। पूरे देश को ये बताते हुए मुझे खुशी हो रही है कि आज लगभग कोई चार घंटे बहुत ही अच्छे माहौल में चर्चा हुई जो पावन वाल्मीकि तीर्थ पे निशान लगाया गया लाल ध्वज तीर कमान के सहित हम सब ने उसको अपनी सहमति दी कि वो तीर्थ पे प्रॉपर सही जगह लगाया जाएगा और हम सारे उसमें शामिल होंगे आदि पावन सत्या के बारे में हमारे जो प्रमुख संत है यहाँ बाबा मलकीतनाथ जी बाबा सेवकनाथ जी बाबा गिरधारी नाथ जी और प्रशासन की हाजिरी में इन लोगों की सहमति है मगर इनका एक बात जरूर अच्छी बात है कि बाकी सारे संतों की सहमति लेके आदि पवन सत्या चढ़ाया जाएगा और इस आश्वासन को क्योंकि संतों की जुबान होती बड़ी बात होती है उस आश्वासन को हम मानते हुए हमने तीस तारीख को प्रार्थना करेंगे हम इकट्ठे होकर मगर जो बहुत बड़ी गिनती में हमने कहा था वो रद्द किया जाएगा अब बड़ी गिनती में लोगों को बुलाया जाएगा सिर्फ प्रमुख लोग आएंगे हर शहर के होंगे हर शहर के प्रमुख लोग आएंगे और बैठ के पावन वाल्मीकि तीर्थ पे परमात्मा के चरणों में एक क्षमा याचना भी करेंगे और अपनी एकता का प्रदर्शन भी करेंगे जय भारय